ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਗੱਲਬਾਤ ਕਰਾਂਗੇ maharajaranjitsingh ਦੀ ਕਸੂਰ ਤੇ ਜਿੱਤ। ਸੋ ਮਹਾਰਾਜਾ ਰਣਜੀਤ ਸਿੰਘ ਨੇ ਕਸੂਰ ਤੇ ਹਮਲਾ ਕਿਉਂ ਕੀਤਾ, ਸੋ ਕਿਵੇਂ ਉਹਨਾਂ ਨੇ ਕਸੂਰ ਤੇ ਆਪਣਾ ਰਾਜ ਕਾਇਮ ਕੀਤਾ, ਸੋ ਆਓ ਤੁਹਾਡੇ ਨਾਲ ਸਾਰੀ ਸਾਂਝ ਪਾਉਂਦੇ ਹਾਂ। ਕਸੂਰ ਦੀ ਜਿੱਤ ਅਠਾਰਾਂ ਸੌ ਸੱਤ ਈਸਵੀ। ਲਾਹੌਰ ਦੇ ਨੇੜੇ ਕਸੂਰ ਦੇ ਇਲਾਕੇ ਤੇ ਪਠਾਨ ਸ਼ਾਸਕ ਨਿਜ਼ਾਮੁੱਦੀਨ ਦਾ ਰਾਜ ਸੀ। ਉਸਨੇ ਆਪਣੇ ਭਰਾ ਦੀ ਹੱਤਿਆ ਕਰਵਾ ਕੇ ਕਸੂਰ ਤੇ ਆਪਣਾ ਸ਼ਾਸਨ ਲਾਗੂ ਕੀਤਾ ਸੀ। ਸੋ ਕਸੂਰ ਦਾ ਨਵਾਬ ਨਿਜ਼ਾਮੁੱਦੀਨ ਮਹਾਰਾਜਾ ਰਣਜੀਤ ਸਿੰਘ ਦਾ ਵਿਰੋਧੀ ਸੀ। ਭਸੀਨ ਵਿਖੇ ਉਸ ਦੇ ਵਿਰੁੱਧ ਗੱਠਜੋੜ ਵਿੱਚ ਸ਼ਾਮਲ ਹੋ ਗਿਆ ਸੀ। ਮਹਾਰਾਜਾ ਰਣਜੀਤ ਸਿੰਘ ਨੇ ਬਦਲਾ ਲੈਣ ਦੀ ਕੋਸ਼ਿਸ਼ ਕੀਤੀ ਅਤੇ ਅਠਾਰਾਂ ਸੌ ਇੱਕ ਅਤੇ ਅਠਾਰਾਂ ਸੌ ਛੇ ਦੇ ਵਿਚਕਾਰ ਕਈ ਵਾਰ ਕਸੂਰ ਤੇ ਹਮਲਾ ਕੀਤਾ। ਅਠਾਰਾਂ ਸੌ ਸੱਤ ਈਸਵੀ ਵਿੱਚ ਨਿਜ਼ਾਮੁੱਦੀਨ ਦੀ ਮੌਤ ਤੋਂ ਬਾਅਦ ਉਸ ਦੇ ਉੱਤਰਾਧਿਕਾਰੀ ਕੁਤੁਬੁੱਦੀਨ ਨੇ ਮਹਾਰਾਜਾ ਰਣਜੀਤ ਸਿੰਘ ਅੱਗੇ ਝੁਕਣ ਤੋਂ ਇਨਕਾਰ ਕਰ ਦਿੱਤਾ ਅਤੇ ਕਸੂਰ ਨੂੰ ਕਿਲ੍ਹਾਬੰਦ ਕਰ ਦਿੱਤਾ। ਮੁਲਤਾਨ ਦੇ ਨਵਾਬ ਮੁਜ਼ੱਫਰ ਖਾਨ ਨਾਲ ਗੱਠਜੋੜ ਕਰਕੇ ਕੁਤੁਬੁੱਦੀਨ ਨੇ ਮਹਾਰਾਜਾ ਰਣਜੀਤ ਸਿੰਘ ਵਿਰੁੱਧ ਧਾਰਮਿਕ ਯੁੱਧ ਦਾ ਐਲਾਨ ਕੀਤਾ। ਮਹਾਰਾਜਾ ਰਣਜੀਤ ਸਿੰਘ ਨੇ ਜੋਧ ਸਿੰਘ ਰਾਮਗੜ੍ਹੀਆ ਦੀ ਮਦਦ ਨਾਲ ਕਸੂਰ ਤੇ ਹਮਲਾ ਕੀਤਾ ਅਤੇ ਇਸ ਤੇ ਕਬਜ਼ਾ ਕਰ ਲਿਆ, ਜਿਸ ਨਾਲ ਮਮਦੋਟ ਨਵਾਬ ਨੂੰ ਜਗੀਰ ਦੇ ਦਿੱਤੀ ਗਈ। ਇਸ ਨਾਲ ਪੰਜਾਬ ਵਿੱਚ ਇੱਕ ਸ਼ਕਤੀਸ਼ਾਲੀ ਮੁਸਲਿਮ ਰਾਜ ਦਾ ਅੰਤ ਹੋ ਗਿਆ। ਸੋ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਕਸੂਰ ਤੇ ਰਾਜ ਕਾਇਮ ਕੀਤਾ। ਸੋ ਕਿਉਂ ਕੀਤਾ ਉਹ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ ਪਤਾ ਲੱਗ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਤਦ ਤੱਕ ਲਈ ਧੰਨਵਾਦ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।